ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਅੱਜ 4 ਅਕਤੂਬਰ 2025, ਆਪਾਂ ਤੁਹਾਨੂੰ ਸ਼ਾਮ ਦੀ 6 ਵਜੇ ਦੀ ਰਿਪੋਰਟ ਦਿਆਂਗੇ। Pong Dam ਦੇ ਵਿੱਚ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ, ਹਰੀਕੇ ਹੈੱਡਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ, ਸਵੇਰੇ ਜਿਹੜਾ 6 ਵਜੇ ਕਿੰਨਾ ਪਾਣੀ ਛੱਡਿਆ ਜਾ ਰਿਹਾ ਸੀ। ਆਪਾਂ ਨੂੰ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਜਿਹੜੀਆਂ ਲਗਾਤਾਰ ਚੇਤਾਵਨੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਜਿਹੜਾ ਵੱਡੇ ਪੱਧਰ ਤੇ ਪਵੇਗਾ। ਅੱਜ 17 ਜ਼ਿਲ੍ਹਿਆਂ ਨੂੰ ਹਾਈ ਅਲਰਟ ਤੇ ਫਿਰ ਕਰ ਦਿੱਤਾ ਗਿਆ ਹੈ ਕਿ ਜਿਹੜੀਆਂ ਖਬਰਾਂ ਆ ਰਹੀਆਂ ਸੀ ਕਿ Pong Dam ਤੋਂ, ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾਵੇਗਾ, ਉਸ ਦੇ ਰਿਲੇਟਡ ਅੱਜ ਆਪਾਂ ਤੁਹਾਨੂੰ ਜਾਣਕਾਰੀ ਸ਼ਾਮ ਦੀ ਰਿਪੋਰਟ ਦੇਣ ਜਾ ਰਹੇ ਹਾਂ। Pong Dam ਤੋਂ ਕਿੰਨਾ ਪਾਣੀ ਸਵੇਰੇ ਛੱਡਿਆ ਸੀ, ਕਿੰਨਾ ਜਿਹੜਾ ਸ਼ਾਮ ਨੂੰ ਛੱਡਿਆ ਜਾ ਰਿਹਾ, ਹਰੀਕੇ ਹੈੱਡਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਕਿਰਪਾ ਕਰਕੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਕਿਰਪਾ ਕਰਕੇ ਜਿਹੜਾ ਆਪਣਾ YouTube channel Sukh Lattia subscribe ਜ਼ਰੂਰ ਕਰ ਲਓ, ਤਾਂ ਜਿਹੜੀ ਪਲ ਪਲ ਦੀ ਰਿਪੋਰਟ ਆਪਾਂ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਾਉਂਦੇ ਰਹੀਏ। ਜੇਕਰ ਆਪਾਂ ਸ਼ਾਮ ਦੀ ਰਿਪੋਰਟ ਦੇਖ ਲਈਏ, 4 ਸਤੰਬਰ 2025, ਤਾਂ ਜਿਹੜਾ ਟੋਟਲ ਪਾਣੀ ਰੱਖਣ ਦੀ ਸਮਤਾ 1400 ਫੁੱਟ ਆ। Pong Dam ਦੀ ਗੱਲ ਕਰੀਏ ਤਾਂ ਐਵਰੇਜ ਡਾਟਾ ਦੇ ਵਿੱਚ ਅੱਜ ਜਿਹੜਾ ਵਾ ਅਰੈਸਟ ਲੈਵਲ ਜਿਹੜਾ 1388.02 ਫੁੱਟ ਤੇ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ 9823 ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 23,115 ਕਿਊਸਿਕ ਜਿਹੜਾ ਪਾਣੀ ਆ Pong Dam ਤੋਂ ਐਵਰੇਜ ਡਾਟਾ ਦੇ ਵਿੱਚ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ। ਜੇਕਰ ਐਕਚੁਅਲ ਡਾਟਾ ਦੀ ਗੱਲ ਕਰੀਏ ਤਾਂ 7413 ਕਿਊਸਿਕ ਜਿਹੜਾ ਪਾਣੀ ਆ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 49,948 ਕਿਊਸਿਕ ਜਿਹੜਾ ਪਾਣੀ ਆ Pong Dam ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਜੇਕਰ ਆਪਾਂ ਸਵੇਰ ਦੀ ਗੱਲ ਕਰ ਲਈਏ, ਸਵੇਰੇ ਜਿਹੜਾ Pong Dam ਦੇ ਵਿੱਚ ਪਾਣੀ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ ਸੀਗਾ, ਉਹ ਜਿਹੜਾ ਸਿਰਫ ਲਗਭਗ 17,000 ਕਿਊਸਿਕ ਛੱਡਿਆ ਜਾ ਰਿਹਾ ਸੀਗਾ। ਜੇਕਰ ਸ਼ਾਮ ਦੀ ਰਿਪੋਰਟ ਦੇਖ ਲਈਏ ਤਾਂ ਸ਼ਾਮ ਨੂੰ ਜਿਹੜਾ ਪਾਣੀ ਆ 49,000 ਕਿਊਸਿਕ ਜਿਹੜਾ ਕਰ ਦਿੱਤਾ ਗਿਆ ਹੈ ਆਊਟਫਲੋ, ਜਿਹੜਾ ਕਿ ਸਵੇਰੇ 17,000 ਸੀਗਾ ਤੇ ਸ਼ਾਮ ਨੂੰ ਜਿਹੜਾ ਵਾ ਲਗਭਗ 49,000 ਕਿਊਸਿਕ, 49,948 ਕਿਊਸਿਕ ਜਿਹੜਾ ਪਾਣੀ ਆ Pong Dam ਤੋਂ ਆਊਟਫਲੋ ਕੀਤਾ ਜਾ ਰਿਹਾ। ਸਵੇਰ ਦੇ ਮੁਕਾਬਲੇ ਕਾਫੀ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਉਹ ਵਧਾ ਦਿੱਤਾ ਗਿਆ ਹੈ। ਜੇਕਰ ਆਪਾਂ ਭਾਖੜਾ ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ ਤਾਂ ਸਵੇਰੇ 6 ਵਜੇ ਜਿਹੜਾ ਭਾਖੜਾ ਡੈਮ ਤੋਂ ਇਨਫਲੋ ਆ ਜਿਹੜਾ ਉਹ 23,203 ਕਿਊਸਿਕ ਹੋ ਰਿਹਾ ਸੀ। ਆਊਟਫਲੋ ਜਿਹੜਾ 32,925 ਕਿਊਸਿਕ ਜਿਹੜਾ ਪਾਣੀ ਸੀ ਉਹ ਆਊਟਫਲੋ ਕੀਤਾ ਜਾ ਰਿਹਾ ਸੀ ਭਾਖੜਾ ਡੈਮ ਤੋਂ। ਜੇਕਰ ਮੈਂ ਫਿਰ ਦੁਬਾਰਾ ਦੱਸਦਾ ਕਿ ਜਿਹੜਾ ਸਵੇਰੇ Pong Dam ਤੋਂ ਆਊਟਫਲੋ ਕੀਤਾ ਜਾ ਰਿਹਾ ਸੀ 17,000, ਪਰ ਜੇਕਰ ਸ਼ਾਮ ਦੀ ਰਿਪੋਰਟ ਦੇਖੀਏ ਤਾਂ ਸ਼ਾਮ ਦੀ ਰਿਪੋਰਟ ਦੇ ਵਿੱਚ 49,000 ਕਿਊਸਿਕ ਜਿਹੜਾ 49,948 ਕਿਊਸਿਕ ਪਾਣੀ ਆ Pong Dam ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਜੇਕਰ ਹਰੀਕੇ ਦੀ ਹੈੱਡਵਰਕਸ ਦੀ ਗੱਲ ਕਰੀਏ ਤਾਂ ਪੌਂਡ ਲੈਵਲ ਜਿਹੜਾ 600 88 ਪੁਆਇੰਟ ਤੇ ਚੱਲ ਰਿਹਾ। ਜੇਕਰ ਅਪ ਸਟ੍ਰੀਮ ਦੀ ਗੱਲ ਕਰੀਏ ਤਾਂ 32,279 ਕਿਊਸਿਕ ਜਿਹੜਾ ਪਾਣੀ ਆ ਹਰੀਗੜ੍ਹ ਵਰਕਸ ਤੇ ਇਨ ਸਟ੍ਰੀਮ ਹੋ ਰਿਹਾ, ਜੇਕਰ ਆਪਣੇ ਸੌਰੀ ਅਪ ਸਟ੍ਰੀਮ ਹੋ ਰਿਹਾ। ਜੇਕਰ ਡਾਊਨ ਸਟ੍ਰੀਮ ਦੀ ਗੱਲ ਕਰੀਏ ਤਾਂ 12,563 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਧੇਗਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 12,791 ਕਿਊਸਿਕ ਪਾਣੀ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 6825 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਸੋ ਬਹੁਤ ਖਾਸ ਰਿਪੋਰਟ ਆ ਕਿ ਜਿਹੜਾ ਪੌਂਗ ਡੈਮ ਤੋਂ ਪਾਣੀ ਜਿਹੜਾ ਵੱਡੇ ਪੱਧਰ ਤੇ ਵਧਾ ਦਿੱਤਾ ਗਿਆ ਹੈ। ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਇਹੀ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਹੁੰਦਾ ਹੋਇਆ ਜਿਹੜਾ ਹਰੀਗੜ੍ਹ ਵਰਕਸ ਤੇ ਪਹੁੰਚੇਗਾ ਤੇ ਅਗਲੇ ਪਾਸੇ ਜਿਹੜਾ ਇਹ ਪਾਣੀ ਛੱਡਿਆ ਜਾਵੇਗਾ। ਸੋ ਕਿਰਪਾ ਕਰਕੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਹਰ ਘਰ ਹਰ ਫੋਨ ਤੱਕ ਪਹੁੰਚਾਓ ਤਾਂ ਜਿਹੜੀ ਸਹੀ ਜਾਣਕਾਰੀ ਆ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸੋ ਕਮੈਂਟਾਂ ਵਿੱਚ ਤੁਸੀਂ ਜਰੂਰ ਦੱਸੋ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਸਤਲੁਜ ਦਰਿਆ ਦੇ ਕੰਢੇ ਦੇਖ ਰਹੇ ਹੋ ਜਾਂ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ, ਕਮੈਂਟਾਂ ਵਿੱਚ ਤੁਸੀਂ ਜਰੂਰ ਦੱਸੋ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜੀਆਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਪਾਣੀ ਜਿਹੜਾ ਇੱਕ ਵਾਰ ਵਧਣ ਦੀ ਕਗਾਰ ਤੇ ਫਿਰ ਚੱਲ ਰਿਹਾ, ਕਿਉਂਕਿ 50,000 ਕਿਊਸਿਕ ਪਾਣੀ ਛੱਡਿਆ, ਲਗਭਗ ਪਾਣੀ ਹੋ ਸਕਦਾ ਕਿ ਜਿਹੜਾ ਇੱਕ ਵਾਰ ਫੇਰ ਜਿਹੜਾ ਦਸਤਕ ਦੇ ਸਕਦਾ, ਨੀਵੀਆਂ ਜ਼ਮੀਨਾਂ ਦੇ ਵਿੱਚ ਪਾਣੀ ਫਿਰ ਜਿਹੜਾ ਵੜ ਸਕਦਾ, ਕਿਉਂਕਿ ਜ਼ਮੀਨਾਂ ਗਿੱਲੀਆਂ ਨੇ, ਹੁਣ ਕਿਹੜਾ ਜਿਹੜਾ ਜ਼ਮੀਨਾਂ ਨੇ ਪਾਣੀ ਪੀਣਾ। ਸੋ ਸੁਚੇਤ ਰਹਿਣ ਦੀ ਲੋੜ ਆ। ਵੀਡੀਓ ਜਰੂਰ ਸ਼ੇਅਰ ਕਰਿਓ, Sukh Lattia ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।